ਹਾਂ, ਨਹੀਂ ਐਡਾ ਇਹ ਹੁਣ ਐਡੇ ਜਾਨ ਵਾਲਾ ਪਸ਼ੂ ਤਾਂ ਉਹੀ ਹਨਾ ਧੱਕਾ ਕਰਦਾ ਜਾਂ ਉਹ ਕਰਦਾ।
ਇਹ ਸੂਈ ਹੋਈ ਆ ਬਾਈ?
ਹਾਂ ਹਾਂ ਬਈ, ਇਹ ਸੂਈ ਹੋਈ ਹੈਗੀ।
ਇਹ ਸੱਜਣੋ ਸੂਈ ਹੋਈ ਆ। ਉਹੀ ਗੱਲ ਆ ਵੀ ਤੁਹਾਨੂੰ ਭੁਲੇਖਾ ਐ ਲੱਗੂਗਾ ਜਿਵੇਂ ਵੀਡੀਓ ਚ ਅੱਜ ਮੈਂ ਤੁਹਾਨੂੰ ਹਾਥੀ ਦਿਖਾ ਰਿਹਾ ਉਹਨਾਂ ਡੱਬੇ ਰੰਗ 'ਚ। ਹਾਥੀ ਵਾਲਾ ਸਿਸਟਮ ਆ। ਕੱਦ ਵਿੱਡ ਦੀ ਜੇ ਗੱਲ ਕਰ ਲਈਏ, ਤਰਸ ਬੈਕ ਨੂੰ ਹੋ ਕੇ ਕੱਦ ਦਿਖਾ ਦੇ ਓਏ, ਕੱਦ ਕਾਠ ਦਿਖਾ ਦੇ, ਆਲੇ ਦਾਲਿਓਂ ਫੇਰ ਦਿਖਾ ਦੀ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਬਾਈਆਂ ਨੂੰ ਰਹਿ ਜਾਂਦਾ ਸੱਜਣੋ ਬਰਨਾਲਾ। ਜਾਨਵਰ ਦਿਖਾਵਾਂਗੇ ਟੋਟਲ ਅੱਜ ਦੀ ਵੀਡੀਓ ਦੇ ਵਿੱਚ 6, ਦੋ ਇਸ ਘਰ ਦੇ ਵਿੱਚ ਦਿਖਾਊਂਗਾ ਤੇ ਚਾਰ ਬਾਈ ਦੇ ਦੂਸਰੇ ਘਰ 'ਚ ਖੜੇ ਨੇ। ਦੋ ਹੈਗੀਆਂ HF, ਇੱਕ ਆ HF cross ਹੈ ਤੇ ਇੱਕ ਹੈਗੀ ਆ ਜਰਸੀ 'ਚ ਪੈਂਦੀ ਆ, ਤੇ ਦੋ ਹੈਗੀਆਂ ਸੱਜਣੋਂ ਜਰਸੀ ਦੀਆਂ ਛੋਟੀਆਂ ਪਾਲਣ ਵਾਲੀਆਂ ਵੱਛੀਆਂ। ਨਗ ਦਿਖਾਊਂਗਾ 6 ਤੇ 6 ਦਿਖਾਵਾਂਗੇ ਟੌਪ ਕੁਆਲਿਟੀ ਦੇ, ਕਿਉਂਕਿ ਬੈੜਾਂ ਅੱਜ ਅਸੀਂ ਹੀਰੇ ਨੇ ਗੱਲ ਕਰ ਲਈ ਯਾਰ, ਜਿਵੇਂ ਆਪਾਂ ਕਹਿ ਦਿੰਦੇ ਨਾ ਹਾਥੀ ਜਿੱਡੀਆਂ ਜਿੱਡੀਆਂ, ਉਹ ਗੱਲਬਾਤ ਆ ਬਾਈ। ਆਹ ਬੈੜ ਆ ਨਾ ਜਿਹੜੀ, ਇਹਦਾ ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਾ ਲਿਓ, ਹਾਥੀ ਜਿੱਡੀ ਬੈੜ ਹੀ ਆ ਜੇ ਮੈਂ ਗੱਲਬਾਤ ਕਰ ਲਾਂ, ਕਿਉਂਕਿ ਨੇੜੇ ਖੜੀ ਦਾ ਤਰਸ ਕਰਾ ਦੀ ਕੱਦ ਦਾ ਆਈਡੀਆ। ਬਾਕੀ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਛੋਟੇ ਹਾਥੀ 'ਚ ਵੀ ਨਹੀਂ ਚੜਦੀ ਇਹ, 407 'ਚ ਵੀ ਮੇਰਾ ਖਿਆਲ ਆ ਪੂਰੀ ਪੂਰੀ ਇਹ ਆਊਗੀ ਜਿਹੜੇ ਹਿਸਾਬ ਨਾਲ ਇਹਦੀ ਬਾਡੀ ਬੂਡੀ ਆ। ਲਾ ਜਾ ਸੀਰਿਆ, ਫਿਰ ਦੱਸੀਏ ਡਿਟੇਲ ਇਹਨਾਂ ਦੀ। ਹੋਰ ਸੀਰੇ ਕੀ ਹਾਲ ਹੈ?
ਠੀਕ, ਸਤਿ ਸ੍ਰੀ ਅਕਾਲ ਬਾਈ, ਜਿਹੜੇ ਆਪਣੇ ਸਾਰੇ ਵੀਡੀਓ ਦੇਖਦੇ ਨੇ, ਚੈਨਲ ਨਾਲ ਜੁੜੇ ਨੇਗੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਉਹ ਦੂਜਿਆਂ ਨੂੰ ਵੀ ਬੁਲਾ ਦੇ ਜਿਹੜੇ ਨਹੀਂ ਦੇਖਦੇ,
ਹਾਂ, ਜਿਹੜੇ ਨਹੀਂ ਦੇਖਦੇ ਉਹਨਾਂ ਨੂੰ ਵੀ ਦੇਖਿਆ ਕਰੋ ਵੀਡੀਓ।
ਉਹਨਾਂ ਨੂੰ ਵੀ ਦੇਖਿਆ ਕਰੋ ਹਨਾ।
ਹਾਂ ਹਾਂ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ।
ਆ ਸ਼ੇਅਰ ਕਰ ਦਿਆ ਕਰੋ, ਦੇਖ ਲਿਆ ਕਰੋ, ਤੇ ਜਿਹੜੇ ਸੱਜਣ ਨੇ ਨਹੀਂ ਵੀ ਲੈਣਾ ਯਾਰ, ਉਹ ਸ਼ੌਂਕ ਨੂੰ ਵੀ ਸਾਡੀ ਵੀਡੀਓ ਦੇਖ ਲਿਆ ਕਰੋ।
ਹਾਂ ਹਾਂ ਹਾਂ, ਇੱਕ ਜਾਣਕਾਰੀ ਕਿਹੜੀ ਮਰਜ਼ੀ ਤੋਂ ਕਰ ਲਓ ਬਾਈ।
ਆਏ ਤੋਂ ਸ਼ੁਰੂ ਕਰ ਦਈਏ ਸੀਰੇ, ਆ ਆ ਆ ਸੰਦ ਤੋਂ ਸ਼ੁਰੂ ਕਰ, ਆ ਕਪੈਨ ਤੋਂ ਸ਼ੁਰੂ ਕਰ ਉਸਤਾਦ।
ਹਾਂ ਹਾਂ,
ਬਾਹਲਾ ਡਬਲ ਕਰਦਾ ਯਾਰ HF ਦਾ। ਜੇ ਮੈਂ ਗੱਲਬਾਤ ਕਰ ਲਾਂ ਸੱਜਣੋ ਵੀ ਪਹਿਲੀ ਐਡੀ ਵੱਡੀ HF ਦਿਖਾ ਰਿਹਾ ਮੈਂ, ਇੱਕ ਦੋ ਪਹਿਲਾਂ ਦਿਖਾਈਆਂ ਨੇ ਤੇ ਦਿਖਾਈਆਂ ਉਹ ਵੀ ਮੈਂ ਇਸੇ ਘਰ ਚੋਂ ਨੇ ਬਾਈ ਸੀਰੇ ਕੋਲੋਂ। ਇਹਦਾ ਸੀਰੇ ਸੂਆ ਕਿਹੜਾ?
ਇਹ ਦੂਜੇ ਸੂਏ ਆ ਬਾਈ ਇਹ।
ਖੋਲ ਕੇ ਤੋਰ ਦੇ, ਨਾਲ ਨਾਲ ਇਹਦੀ ਡਿਟੇਲ ਦੱਸ ਦੇ। ਸੂਆ ਹੈਗਾ ਦੂਜਾ। ਬਾਕੀ ਜੇ ਲੇਵੇ ਤੇ ਨਾੜਾਂ ਨੂੜਾਂ ਦੇ ਜਾਲ ਦੀ ਗੱਲ ਕਰ ਲਈਏ, ਇੱਕ ਤਾਂ ਹੁੰਦੀਆਂ ਨੇ ਬਰੀਕ ਨਾੜਾਂ, ਪਰ ਇਹਦੀਆਂ ਜਿਹੜੀਆਂ ਨਾੜਾਂ ਨੇ ਸੱਜਣੋਂ, ਜਿਵੇਂ ਆਪਾਂ ਕਹਿੰਦੇ ਨੇ ਮੰਜੇ ਵਾਲੀ ਦੌਣ ਹੁੰਦੀ ਆ, ਓਡੀਆਂ ਓਡੀਆਂ ਮੋਟੀਆਂ ਤੇ ਇਹਦੇ ਨਾੜਾਂ ਨੇ। ਤੇ ਬਾਕੀ ਕੱਦ ਕਾਠ ਆ, ਕੱਦ ਕਾਠ ਵਾਲੀ ਯਾਰ ਬਾਕਮਾਲ ਆ, ਲੰਬੀ ਲੰਬੀ ਬਹੁਤ ਜ਼ਿਆਦੇ ਆ। ਇਹ ਕਿਸੇ ਫਾਰਮ ਫੂਰਮ ਤੋਂ ਲਈ ਆ ਬਾਈ ਆਪਾਂ?
ਹਾਂ ਬਾਈ, ਫਾਰਮ ਦੇ ਉੱਤੇ ਉਹ ਘਰੋਂ ਮੰਨ ਕੇ ਚੱਲ ਕੋਈ ਵੱਡਾ ਫਾਰਮ ਨਹੀਂ ਸੀਗਾ, ਘਰੇ ਕਿਸੇ ਦੇ ਪੰਜ ਛੇ ਵਹਿੜਾਂ ਰੱਖੀਆਂ ਹੋਈਆਂ ਸੀਗੀਆਂ।
ਅੱਛਾ ਅੱਛਾ, ਆ ਡਬਲ ਬਹੁਤ ਆ, ਜੇ ਖੁੱਲ ਖਾਲੀ ਜੇ ਮੇਰਾ ਖਿਆਲ ਆ ਦੋ ਤਿੰਨ ਬੰਦਿਆਂ ਨੂੰ ਲੈ ਜੇ ਖਿੱਚ ਕੇ ਹੈ।
ਤੇ ਨਾ ਨਾ, ਕੁਛ ਨਹੀਂ ਕਹਿੰਦੀ ਬਾਈ ਇਹ, ਜਿਵੇਂ ਐਡਾ ਗਾਂ ਦਾ ਕੱਦ ਕੁੱਦਾ ਹਨਾ, ਸੀਲ ਠੰਡੀ ਬਾਹਲੀ ਹੈਗੀ।
ਹਾਂ ਅੱਛਾ,
ਹਾਂ, ਨਹੀਂ ਐਡਾ ਇਹ ਹੁਣ ਐਡੇ ਜਾਨ ਵਾਲਾ ਪਸ਼ੂ ਤਾਂ ਉਹੀ ਹਨਾ ਧੱਕਾ ਕਰਦਾ ਜਾਂ ਉਹ ਕਰਦਾ।
ਇਹ ਸੂਈ ਹੋਈ ਆ ਬਾਈ?
ਹਾਂ ਹਾਂ ਬਈ, ਇਹ ਸੂਈ ਹੋਈ ਹੈਗੀ।
ਇਹ ਸੱਜਣੋਂ ਸੂਈ ਹੋਈ ਆ। ਉਹੀ ਗੱਲ ਆ ਵੀ ਤੁਹਾਨੂੰ ਭੁਲੇਖਾ ਐ ਲੱਗੂਗਾ ਜਿਵੇਂ ਵੀਡੀਓ ਚ ਅੱਜ ਮੈਂ ਤੁਹਾਨੂੰ ਹਾਥੀ ਦਿਖਾ ਰਿਹਾ ਉਹਨਾਂ ਡੱਬੇ ਰੰਗ 'ਚ। ਹਾਥੀ ਵਾਲਾ ਸਿਸਟਮ ਆ। ਕੱਦ ਵਿੱਡ ਦੀ ਜੇ ਗੱਲ ਕਰ ਲਈਏ, ਤਰਸ ਬੈਕ ਨੂੰ ਹੋ ਕੇ ਕੱਦ ਦਿਖਾ ਦੇ ਓਏ, ਕੱਦ ਕਾਠ ਦਿਖਾ ਦੇ, ਆਲੇ ਦਾਲਿਓਂ ਫੇਰ ਦਿਖਾ ਦੀ। ਪਹਿਲਾਂ ਕੱਦ ਕਾਠ ਦਾ ਅੰਦਾਜ਼ਾ ਕਰਾ ਦੇ ਇਹਦਾ। ਕੱਦ ਵਿੱਡ ਵੀ ਫੁੱਲ ਡਬਲ ਆ, ਤੇ ਮੇਨ ਗੱਲ ਆ ਜਿਹੜੀ ਲੰਬਾਈ ਲੰਬੂਈ ਵੀ ਇਹਦੀ ਬਾਕਮਾਲ ਆ। ਜਿਵੇਂ ਕਹਿ ਦੇਣਾ ਯਾਰ ਆਪਾਂ ਵੱਡੇ ਕੱਦ 'ਚ ਵੀ ਲੈਗ ਸਕੋਰ ਨਹੀਂ ਹੁੰਦਾ ਨਾ, ਇਹਦੀ ਉਹ ਗੱਲਬਾਤ ਨਹੀਂ ਹੈਗੀ, ਇਹਦਾ ਲੈਗ ਸਕੋਰ ਵੀ ਚੈੱਕ ਕਰਾ ਦੇ।
ਬਾਕੀ ਕਿਸੇ ਪਾਸੇ ਇੱਕ ਤਾਂ ਐਂ ਹੁੰਦਾ ਗਾਂ ਦਾ ਕੱਦ ਵੱਡਾ ਗਾ, ਉਹ ਗਾਈਆਂ ਲਿੱਸੀਆਂ ਹੋ ਜਾਂਦੀਆਂ ਨੇਗੀਆਂ ਤੇ ਲੇਦੀਆਂ ਹੋ ਜਾਂਦੀਆਂ ਨੇ।
ਹਾਂ, ਜਾਂ ਲੇਦੀਆਂ ਜਾਂ ਹੁੰਦੀਆਂ।
ਕਿਸੇ ਪਾਸੋਂ ਕੋਈ ਉਹ ਨਹੀਂ ਹੈਗੀ ਗਾਂ।
ਹਾਂ, ਲੈਗ ਸਕੋਰ ਵੀ ਦਿਖਾ ਦੇ ਤਰਸ ਇਹਦਾ ਓਏ।
ਮੂੰਹ ਮਾਂ ਦੇਖ ਲਓ, ਠੀਕ ਆ ਨਾ, ਲੱਤਾਂ ਲੁੱਤਾਂ ਕਿਸੇ ਪਾਸੋਂ ਥਣ ਲੇਵਾ।
ਹਾਂ, ਲੈਗ ਸਕੋਰ ਵੀ ਇਹਦਾ ਪੂਰਾ ਮਜ਼ਬੂਤ ਆ। ਜਿਵੇਂ ਸੱਜਣ ਕਹਿੰਦੇ ਹੁੰਦੇ ਨੇ ਵੀ ਯਾਰ ਗਾਂ ਦਾ ਸਭ ਤੋਂ ਮੇਨ ਸੀਰੇ ਲੈਗ ਸਕੋਰ ਹੁੰਦਾ ਹਨਾ।
ਹਾਂ ਹਾਂ ਜੀ ਹਾਂ।
ਹਾਂ, ਲੈਗ ਸਕੋਰ ਵੀ ਪੂਰਾ ਮਜ਼ਬੂਤ ਆ ਤੇ ਲੇਵਾ ਲੂਵਾ ਵੀ ਦਿਖਾ ਦੇ ਇਹਦਾ।
ਬਾਕੀ ਆ ਨਾੜਾਂ ਨੂੜਾਂ, ਦੁੱਧ ਵਾਲੀ ਨਾੜ ਦੇਖ ਲਓ, ਜਿਹੀ ਜੀ ਬਾਂਹ ਜਿੰਨੀ ਮੋਟੀ ਲੱਗੀ ਹੋਈ ਹੈਗੀ।
ਹਾਂ,
ਇਹਦਾ 2 ਦਿਨ ਹੋ ਗਏ ਮੇਰੇ ਕੋਲ ਆ ਕੇ ਰੰਮੀ ਜਾਂਦੀ ਹੈ, ਜੀਨ ਲਾਇਆ ਹੈਗਾ, ਉਪਰਾ ਕਰ ਗਈਆਂ ਥੋੜਾ ਜਿਹਾ ਹਨਾ।
ਅੱਛਾ ਜੀ, ਨਹੀਂ ਲਾਇਆ। ਹਾਂ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਬਾਈ ਯਾਰ ਉਹਨਾਂ ਨੂੰ ਪੁੱਛ ਲਾਂਗੇ, ਮੇਰੇ ਹਿਸਾਬ ਨਾਲ ਵੀ ਸੂਈ ਹੋ ਗਈ ਹੋਣਗੇ, ਇਹ 2 ਕੁ ਮਹੀਨੇ ਤਾਂ ਹੋਏ ਹੋਣਗੇ ਹਨਾ।
ਅੱਛਾ, 2 ਮਹੀਨਿਆਂ ਦੀ ਸੂਈ ਹੋਈ ਆ ਜੇ ਗੱਲਬਾਤ ਕਰ ਲਈਏ ਤੇ ਉਹੀ ਗੱਲ ਆ ਵੀ ਹਲਾਈ ਵੀ ਨਹੀਂ ਜਾਂਦੀ, ਜਾਨ ਜੂਨ ਵਾਲੀ ਆ ਬੈਠ ਚ ਤੇ ਬਾਕੀ ਯਾਰ ਠੰਡੀ ਸੀਲ ਆ।
ਹਾਂ ਹਾਂ ਹਾਂ, ਠੀਕ ਹੈ ਨਾ। ਬਾਕੀ ਸੀਲ ਠੰਡੀ ਇੰਨੀ ਆ ਗਈ, ਕੁਛ ਨਹੀਂ ਕਹਿੰਦੀ, ਥਣ ਥੂਣ ਇਹੋ ਜਿਹਾ ਲੱਗਿਆ ਹੋਇਆ ਹੈਗਾ ਕਿਵੇਂ, ਠੀਕ ਹੈ ਨਾ।
ਹਾਂ, ਮੇਨ ਗੱਲ ਆ ਜਿਹੜੀ ਠੰਡੀ ਸੀਲ ਆ ਵੀ ਜਾਨਵਰ ਠੰਡਾ ਸੀਲ ਹੀ ਚਾਹੀਦਾ। ਬਾਕੀ ਬਾਡੀ ਬੂਡੀ ਤੁਹਾਨੂੰ ਮੈਂ ਦਿਖਾ ਦੀ। ਦੁੱਧ ਕਿੰਨਾ ਕੁ ਸੀਰੇ ਹੁਣ ਇਹ ਥੱਲੇ?
ਬਾਈ ਇਹ ਥੱਲੇ ਹੁਣ ਮੰਨ ਕੇ ਚੱਲੋ ਵੀ 23 24 ਕਿਲੋ ਆਪਣੇ ਕੋਲ ਘਟ ਗਈ ਆ ਕੇ।
ਇਹ 23-24 ਲੀਟਰ ਭਰਾਂਗੇ ਕੰਡੇ ਤੇ?
ਹਾਂ ਨਾ, ਆਪਾਂ ਕੋਲੇ ਕੰਡੇ ਦਾ ਹੁੰਦਾ ਇੱਕ ਤਾਂ ਬਾਈ ਅਗਲਾ ਕਹਿੰਦਾ ਆਪਣਾ ਹੁਣ ਕਹਾਂ ਦੁੱਧ ਦਾ ਕੰਮ ਆਗਾ, ਆਪਣੇ ਕੋਲੇ ਦੋ ਕੰਡੇ ਹੁੰਦੇ ਨੇ ਹਰ ਵਕਤ, ਕਿਹੜਾ ਮਰਜ਼ੀ ਬਾਈ ਆਓ, ਆਪਾਂ ਦੋ ਟਾਈਮ ਤਸੱਲੀ ਕਰਾ ਦਿੰਦੇ ਹੁੰਦੇ ਆਗੇ।
ਅੱਛਾ, ਹਾਂਜੀ ਹਾਂਜੀ, ਠੀਕ ਹੈ ਗੱਲ।
ਹੁਣ ਉਹਦੇ ਬੈਠ ਦਿੱਤੀ ਸੀ, ਤੂੰ ਕਿਹਾ ਸੀ, ਤੂੰ ਹਜੇ ਕਹਿੰਦਾ 21 ਕਿਲੋ ਦੁੱਧ ਨਹੀਂ ਹੋਣਾ ਆਪਣੇ ਕੋਲੇ।
ਠੀਕ ਹੈ ਗੱਲ।
ਹੱਥ ਨੇ ਆਇਆ, ਉਹਨਾਂ ਨੇ ਹੱਥ ਨੇ 12.5 13 ਕਿਲੋ ਕੱਢਤਾ।
ਹਾਂਜੀ,
ਤੜਕੇ ਬਾਈ ਲੇਟ ਹੋ ਗਏ ਥੋੜਾ ਜਿਹਾ ਟਾਈਮ ਆਉਣ ਤੋਂ, ਤੜਕੇ 14 ਕਿਲੋ ਤੋਂ ਉੱਤੇ ਦੁੱਧ ਕੱਢਤਾ।
ਠੀਕ ਹੈ।
ਤੇਰੀ ਮੈਂ ਗੱਲ ਵੀ ਕਰਾਈ ਸੀ ਉਹਦੇ ਉਹਨਾਂ ਨਾਲ।
ਅੱਛਾ, ਹਾਂ ਹਾਂ, ਉਹ ਬਾਈ ਨਾਲ ਤਾਂ ਮੇਰੀ ਗੱਲ ਵੀ ਕਰਾਈ ਸੀ।
ਹਾਂ, ਤੂੰ ਕਹੇਗਾ ਦੁੱਧ ਉਹਨਾਂ ਦਾ ਸੀ, ਮੈਂ ਕਿਹਾ ਵੀ ਸਾਡੀ ਆਦਤ ਨਹੀਂ ਹੁੰਦੀ ਸਾਡਾ, ਕਿਉਂ ਐਵੇਂ ਝੂਠ ਬੋਲਣ ਦਾ ਕੀ ਫਾਇਦਾ ਹੈਗਾ।
ਓਏ ਆਪਾਂ ਨੂੰ ਐ ਹੁੰਦਾ ਵੀਰੇ, ਹਾਂ ਐ ਹੁੰਦੀ ਆ ਗੱਲ ਵੀ ਯਾਰ ਜਦੋਂ ਆਪਣੇ ਕੋਲ ਬੰਦਾ ਆਵੇ ਯਾਰ ਕੋਈ ਕਿਲੋ 2 ਕਿਲੋ ਵੱਧੇ ਨਿਕਲੇ, ਮਤਲਬ ਕਹਿਣ ਦਾ ਭਾਵ ਯਾਰ ਘਟੇ ਨਾ ਜਦੋਂ ਕੋਈ ਬੰਦਾ ਆਪਣੇ ਕੋਲੇ ਆਵੇ।
ਹਾਂ ਹਾਂ ਹਾਂ, ਇਹਦਾ ਹੁਣ ਹਾਂ ਜੇ ਆਪਣੇ ਕੋਲ 2 ਦਿਨ ਹੋਰ ਖੜ ਗਈ ਬਹਿੜੇ ਨੇ ਦੁੱਧ।
ਲੈ ਸਮਾਰ ਕੇ ਦਿਖਾ ਦੇ ਤਰਸ ਹੋਰਾਂ ਨੂੰ ਹੋ ਜਾ, ਗੱਲਬਾਤ ਆਪਣੀ ਚੱਲਦੀ ਰਹੂਗੀ। ਬਾਡੀ ਬੂਡੀ ਇਹਦੀ ਦਿਖਾ ਦੇ, ਉਹੀ ਗੱਲ ਆ ਵੀ ਤੁਹਾਨੂੰ ਐਂ ਲੱਗੂ ਜਿਵੇਂ ਟਰੱਕ ਜਿੱਡੀ ਬੈੜ ਖੜੀ ਦੇਖ ਰਹੇ ਹੋ ਤੁਸੀਂ ਕੈਮਰੇ 'ਚ ਓਡੀ, ਮਤਲਬ ਜੇ ਮੈਂ ਗੱਲਬਾਤ ਕਰ ਲਾਂ ਵੀ ਓਡੀ ਅਸੀਂ ਦਿਖਾ ਨਹੀਂ ਸਕਦੇ ਕੈਮਰੇ 'ਚ, ਪੂਰੀ ਵੀ ਨਹੀਂ ਆਉਂਦੀ। ਨੇੜੇ ਆ ਕੇ ਤੁਹਾਨੂੰ ਮਾੜੀ ਮੋਟੀ ਇਹ ਵੱਡੀ ਇਹ ਲੱਗੂਗੀ ਯਾਰ, ਛੋਟੀ ਨਹੀਂ ਲੱਗ ਸਕਦੀ ਹੈ ਨਾ।
ਬਾਕੀ ਹਾਂ, ਜੇ ਕੋਈ ਬਾਈ ਨੇ ਹੁਣ ਇਹ ਛੋਟੇ ਟੈਂਪੂ ਆਪਣਾ ਛੋਟਾ ਹਾਥੀ ਉਦੋਂ ਤਾਂ ਜਿਹੜੀ ਵੱਡੀ ਪਿਕਅਪ ਆ ਗਈ, ਉਹ ਇਹ ਉੱਪਰਲਾ ਬੰਗਾ ਹੁੰਦਾ, ਉਹ ਵੀ ਲਾਹ ਕੇ ਨਾ ਉਹ ਚ ਟੇਢੀ ਖੜੀ ਸੀਗੀ ਜਿਹਦੇ ਲੈ ਕੇ ਆਇਆ ਟੇਢੀ।
ਹਾਂਜੀ, ਉਹ ਵੀ ਛੱਤਾਂ ਨਾਲ ਖੈਂਦੀ ਜਾਊਗੀ ਜਿਹਦੇ ਘਰੇ ਜਾਊਗੀ।
ਹਾਂ
ਇਹਦੇ ਪੈਸੇ ਫਿਰ ਕਿੰਨੇ ਕੁ ਲਵਾਂਗੇ?
ਬਾਈ ਇਹਦਾ ਰੇਟ ਹੋਊਗਾ ਫੋਨ ਤੇ।
ਅੱਛਾ ਯਾਰ, ਪਰ ਫੋਨ ਤੇ ਸੱਜਣ ਗਿਲਾ ਕਰਦੇ ਨੇ ਕਈ ਵਾਰੀ।
ਹਾਂ ਹਾਂ, ਨਹੀਂ ਨਹੀਂ ਨੁਪਰਾਇਆ ਹੁੰਦਾ ਨਾ ਕਈ ਵਾਰ ਆਪਣਾ ਹੁਣ ਆਇਆ ਦੁੱਧ ਦੁੱਧ ਤੇ ਲਿਆ ਕੇ ਵੀ ਅਜੇ 5-10 ਦਿਨ ਰਹੇਗੀ ਫਿਰ ਐ ਹੁੰਦਾ।
ਠੀਕ ਹੈ ਗੱਲ। ਹਾਂ, ਕੋਈ ਬਾਹਲਾ ਨਜਾਇਜ਼ ਤਾਂ ਨਹੀਂ ਹੁੰਦਾ ਰੇਟ?
ਨਹੀਂ ਨਹੀਂ ਨਹੀਂ, ਉਹ ਕੰਮ ਨਹੀਂ ਹੈਗਾ ਆਪਣਾ, ਓਡਾ ਨਹੀਂ ਹੈਗਾ ਗਾ।
ਠੀਕ ਹੈ ਗੱਲ। ਹਾਂ, ਮੂਰਾ ਵੀ ਇਹਦੇ ਤੁਹਾਨੂੰ ਗੱਲ ਦੱਸਦਾ ਨਾ, ਇੱਕ ਵੱਡਾ ਪਾਇਆ ਬਾਈ ਨੇ ਕਿਹੜਾ ਗਲ ਵਾਲਾ ਪਟਾ, ਉਹਦੀ ਵੀ ਲਾਸਟ ਦੀ ਆ ਕੰਮ, ਜਮੀ ਲਾਸਟ ਵਾਲੀ ਗਲੀ 'ਚ ਹੀ ਪਾਇਆ ਵੀ ਇਹਦੀ ਗਰਦਨ ਗੁਰਦਨ ਦੇਖ ਸਕਦੇ ਹੋ।
ਠੀਕ ਆ ਨਾ, ਉਹ ਵੀ ਨਹੀਂ ਮੁੱਕਿਆ ਪਿਆ ਹੈ।
ਬਾਕੀ ਯਾਰ ਜਿਵੇਂ ਇਹਦਾ ਕੱਦ ਵਿੱਡਾ ਹਨਾ, ਬਾਡੀ ਬੂਡੀ ਆ, ਉਸ ਹਿਸਾਬ ਨਾਲ ਇਹਦਾ ਸੁਭਾਅ ਵੀ ਯਾਰ ਬਹੁਤ ਸ਼ਾਂਤ ਆ ਜੇ ਆਪਾਂ ਸੁਭਾਅ ਦੀ ਗੱਲ ਕਰ ਲਈਏ ਹਨਾ।
ਬਾਕੀ ਇੱਕ ਤਾਂ ਐ ਹੁੰਦਾ ਵੀ ਉਹ ਫਾਰਮ 'ਚ ਨਹੀਂ ਆਈ ਹੈਗੀ ਇਹ, ਠੀਕ ਆ ਨਾ, ਸੰਗਲ ਲੱਗਿਆ ਹੋਇਆ, ਹੁਣ ਵੀ ਆਪਾਂ ਸੰਗਲ ਲਾਇਆ ਇਹਦਾ ਹਜੇ ਪਿਆਗਾ, ਠੀਕ ਆ ਨਾ।
ਹਾਂਜੀ, ਠੀਕ ਹੈ ਗੱਲ।
ਤੇ ਘਰੇ ਆਏ ਬਸ ਉਹਦੇ ਕੋਲੇ ਛੋਟਾ ਜਿਹਾ ਜਾਲੀ ਜੀ ਬਣਾ ਕੇ ਕਰਿਆ ਹੋਇਆ ਸੀਗਾ ਜਗਾੜਮੈਂਟ ਖੁੱਲੀਆਂ ਕਰਿਆ ਹੋਇਆ ਸੀਗਾ।
ਸਿਸਟਮ ਕਰਿਆ ਹੋਇਆ। ਲੈ ਹੁਣ 2 ਨੰਬਰ ਵਾਲੀ ਤੋਰ ਲੈ, ਨਾਲ ਨਾਲ ਇਹਦੀ ਡਿਟੇਲ ਵੀ ਦੱਸ ਦੇ। ਇਹ ਆ ਗਿਆ ਗਰਮੀ ਵਾਲਾ ਤੋਹਫਾ ਹਨਾ।
ਹਾਂ ਬਾਈ, ਉਹ ਵੀ ਨੀ ਗਰਮੀ ਮੰਨਦੀ ਬਹਿੜ, ਉਹ ਵੀ ਮੰਨ ਥੋੜਾ ਵੀ ਮਜਾਲਾ ਗਰਮੀ ਭੋਟਾ ਹੋ ਕਰ ਜੂਗੀ।
ਹਾਂ,
ਇਹ ਬਾਈ ਮੂੰਹੋਂ ਚਾਰ ਦੰਦਾਂ ਗਾ।
ਅੱਛਾ, ਇਹ ਕਿਹੜਾ ਸੂਆ ਸੂੰਦੀ ਆ ਬਾਈ?
ਹਾਂ, ਪਹਿਲਾ ਸੂਆ ਗਾ ਇਹ, ਪਹਿਲਾ ਸੂਆ।
ਇਹ ਸੂੰਦੀ ਆ ਪਹਿਲਾ ਸੂਆ। ਯਾਰ ਡਬਲ ਇਹ ਵੀ ਬਹੁਤ ਆ ਹਨਾ ਪਹਿਲਣ ਦੇ ਹਿਸਾਬ ਨਾਲ।
ਹਾਂ, ਚੌਗ ਦੇ ਇਹਦੇ ਹੁਣ ਦੰਦ ਚਾਰ ਦੇ ਦੰਦ ਇਹਦੇ ਹੁਣੀ ਪੱਟੇ ਨੇ।
ਤੇ ਬਾਡੀ ਬੂਡੀ ਉਹੀ ਗੱਲ ਆ ਸੱਜਣੋ, ਲੈਗ ਸਕੋਰ ਇਹ ਬੱਚੀ ਦਾ ਵੀ ਪੂਰਾ ਆਪਾਂ ਕਹਿ ਸਕਦੇ ਆ ਵੀ 5 ਸਟਾਰ ਬੱਚੀ ਆ ਇਹ ਵੀ, ਤੇ ਥਣ ਥਣੋਟ ਇਹਨੂੰ ਵੀ ਪੂਰਾ ਟੌਪ ਦਾ ਲੱਗਿਆ। ਇਹ ਕਿੰਨੇ ਦਿਨ ਕੱਢਦੀ ਆ ਬਾਈ?
ਇਹ ਬਾਈ 10 10 11 ਦਿਨ ਲੈ ਜੂ ਆਰਾਮ ਨਾਲ।
ਅੱਛਾ, ਇਹ 10 ਦਿਨ ਹਜੇ ਲੈ ਜੂਗੀ।
ਹਾਂ ਹਾਂ
ਇੱਥੇ ਤੋਂ ਦਿਖਾਈ ਤਰਸੋ, ਖੜਨੀ ਖੁੜਨੀ ਜਿਵੇਂ ਆਪਾਂ ਕਹਿੰਦੇ ਨੇ ਮੇਲਿਆਂ ਦੇ ਵਿੱਚ ਚੰਗੇ ਬੁੱਲ ਖੜਦੇ ਨੇ, ਖੜਨੀ ਖੁੜਨੀ ਵਾਲੀ ਉਹ ਗੱਲਬਾਤ ਆ। ਇੱਧਰਲੇ ਬੰਨੇ ਹੋ ਕੇ ਦਿਖਾ ਦੇ ਇੱਥੋਂ, ਹਾਂ ਇੱਥੋਂ ਦਿਖਾ ਦੇ ਸਮਾਰ ਕੇ, ਥਣ ਥਣੋਟ ਵੀ ਦਿਖਾ ਦੇ ਨੇੜੇ ਲਾ ਕੇ। ਇਹ ਕੱਢ ਦੂਗੀ 10 ਤੋਂ 12 ਦਿਨ ਹਨਾ।
ਹਾਂ ਹਾਂ ਬਾਈ, ਥਣ ਥੂਣ ਤਾਂ ਬੜਾ ਚੰਗਾ ਲੱਗਾ, ਪਰ ਥਣ ਦੀ।
ਮੂੰਹ ਦੰਦਾਂ 'ਚ ਹੈਗੀ ਆ 4 ਦੰਦ।
ਹਾਂ ਹਾਂ ਬਾਈ, ਚਾਹੇ ਚੌਗ ਦੇ ਚੱਕੇ ਨੇਗੇ
ਅੱਛਾ, ਲੈ ਚੱਲ ਇਹਨੂੰ ਲੈ ਚੱਲ। ਇਹ ਦੁੱਧ ਕਿੰਨਾ ਕੁ ਕੱਢ ਦੂ ਬਾਈ ਤੇਰੇ ਤਜਰਬੇ ਨਾਲ?
ਬਾਈ, ਇਹ 25 ਤੋਂ 30 ਲੀਟਰ ਕੱਢ ਦੂਗੀ ਹਨਾ। ਬਾਕੀ ਪਹਿਲਾਂ ਨਾ ਕਿ ਆਪਾਂ ਇਹਦਾ ਕੁਛ ਅਜੇ ਕਹਿ ਨਹੀਂ ਸਕਦੇ ਹਨਾ, ਵੀ ਜਿਹੜੇ ਹਿਸਾਬ ਨਾਲ ਇਹਦਾ ਰਿਕਾਰਡ ਆਗਾ।
ਠੀਕ ਆ ਗੱਲ ਆ। ਤੇ ਬਾਕੀ ਯਾਰ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਦੀ ਬੈੜ ਲਾਜਵਾਬ ਆ। ਥਾਂ ਦੀ ਥੋੜੀ ਜ਼ਰੂਰ ਤੰਗੀ ਆ, ਔਰ ਜਾਨਵਰ ਜ਼ਿਆਦੇ ਬੰਨੇ ਹੋਏ ਨੇ, ਉੱਤੋਂ ਵੀ ਦਿਖਾ ਦੇ ਦਰਸ ਹੋਏ। ਤੇ ਬਾਡੀ ਦੀ ਲਾਜਵਾਬ ਆ। ਇਹਦੇ ਸਟਰਕਚਰ ਦੀ ਗੱਲ ਕਰ ਲਈਏ, ਜਿਵੇਂ ਲੈਗ ਸਕੋਰ ਦੀ ਗੱਲ ਕਰ ਲਈਏ, ਮੇਨ ਗੱਲ ਜਿਹੜੀ ਬਾਈ ਹੋਰੀ ਦੱਸਦੇ ਹੁੰਦੇ ਨੇ ਅਕਸਰ, ਆਪਾਂ ਨੂੰ ਪਤਾ ਲੱਗਿਆ ਵੀ ਯਾਰ ਗਾਵਾਂ ਦਾ ਲੈਗ ਸਕੋਰ ਹੋਣਾ ਚਾਹੀਦਾ। ਉਸ ਪੱਖ ਦੇ ਵਿੱਚ ਜੇ ਗੱਲ ਕਰ ਲਾਂ ਵੀ ਦੋਵੇਂ ਗਾਵਾਂ ਯਾਰ ਪੂਰੀਆਂ ਨੇ। ਇਹ ਪਾ ਦੂਗੀ 25 ਰੇਟ ਗੇਟ 'ਚ। ਇਹਦਾ ਕੀ ਰੇਟ ਕਰਦੇ ਆ ਬਾਈ?
ਬਾਈ, ਇਹਦਾ ਵੀ ਰੇਟ ਫੋਨ ਤੇ ਹੀ ਕਰਾਂਗੇ।
ਅੱਛਾ, ਇਹਦਾ ਰੇਟ ਵੀ ਫੋਨ ਤੇ ਹੀ ਕਰਾਂਗੇ।
ਬਾਕੀ ਥਣ ਥੂਣ ਮੇਨ ਗੱਲ ਆ, ਠੀਕ ਆ ਨਾ, ਦੁੱਧਾਂ ਦੀ ਨਾੜ ਨੂੰ ਉੱਠੂਗੀ, ਥਣ ਥੂਣ ਦੇਖ ਲਾ, ਠੀਕ ਆ ਨਾ।
ਹਾਂ, ਥਣ ਥੁਣ ਦਿਖਾ ਦੀ ਤਰਸੈਨ, ਹਰੇਕ ਪੱਖ ਤੋਂ ਦਿਖਾ ਦੀ, ਰਹਿ ਨਾ ਜਾਵੇ ਬੈਠ ਕਿਸੇ ਪਾਸਿਓਂ। ਆ ਥਣ ਥੁਣ ਸੱਜਣੋਂ ਪਹਿਲਣ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ ਲਾਜਵਾਬ ਹੈ। ਤੇ ਬੈਕ ਹੋ ਕੇ ਲੰਬਾਈ ਲੰਬੂਈ ਵੀ ਦਿਖਾ ਦੇ, ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ।
ਬਾਕੀ ਚਮਕ ਚੁਮਕ ਦੇਖ ਲਓ, ਹਜੇ ਆਪਣੇ ਨਮਾਈਆਂ ਨੀ, ਇੱਕ ਤਾਂ ਐ ਹੁੰਦਾ ਪਤਾ ਨਹੀਂ ਵੀਡੀਓ ਆਪਾਂ ਤਾਂ ਹੁਣ ਚੱਲ ਤੂੰ ਆ ਗਿਆ, ਤੂੰ ਆ ਖਾਈਏ, ਮੈਂ ਚੱਲ ਬਣਾ ਆਂਗੇ ਵੀਡੀਓ ਹਨਾ।
ਹੂੰ ਹੂੰ
ਤੇ ਜਦੋਂ ਨਮਾ ਦਿੰਦੇ ਐ ਲੱਗਦਾ ਹੁੰਦਾ ਚਮਕਾ ਮਾਰਦੇ ਜਿਵੇਂ ਤੇ ਸੱਪ ਚਮਕਾ ਮਾਰਦਾ ਹੁੰਦਾ ਨਾ ਕਾਲਾ,
ਹਾਂ, ਜਿਵੇਂ ਕਹਿ ਦਿੰਦੇ ਕਾਲਾ ਨਾਗ ਚਮਕਦਾ, ਉਹ ਗੱਲਬਾਤ ਹੋ ਜਾਂਦੀ ਆ, ਜਿਵੇਂ ਚੰਗੇ ਬੁੱਲ ਦੀ ਬਾਡੀ ਤੇ ਤੇਲ ਤੂਲ ਲਾ ਦਿੰਦੇ ਆ।
ਠੀਕ ਆ ਨਾ, ਚਮਕ ਚੁਮਕ ਪੂਰੀ ਆ ਗਈ। ਬਾਕੀ ਹਾਂ, ਬਾਕੀ ਇਹਦੀ ਮਾਂ ਦਾ ਰਿਕਾਰਡ ਬਹੁਤ ਚੰਗਾ ਗਾ ਹਨਾ, ਤੇ ਬਾਕੀ ਇਹਦੀ ਹੁਣ ਵਧੀਆ ਇਹਨੂੰ
ਅੱਛਾ, ਤੇ ਬਾਕੀ ਮੇਨ ਗੱਲ ਉਹ ਆ ਯਾਰ, ਦੁੱਧ ਦੀ ਕੰਪੈਸਿਟੀ ਵੀ ਇਹਦੀ ਚੰਗੀ ਆ, ਤੇ ਯਾਰ ਧੁੱਪ ਛਾਂ ਦਾ ਵੀ ਇਹਨੂੰ ਕੋਈ ਚੱਕਰ ਨਹੀਂ ਹੋਣਾ ਹਨਾ, ਜਿੱਥੇ ਮਰਜ਼ੀ ਖੜਾ ਦੇ।
ਨਾ ਇਹਨੂੰ ਕੋਈ ਚੱਕਰ ਨਹੀਂ, ਕਿਤੇ ਮਰਜ਼ੀ ਬੰਨੀ ਚਲੋ ਜਾਨਵਰ ਬਹੁਤ।
ਉਹੀ ਗੱਲ ਆ ਵੀ ਬੈਠ ਯਾਰ ਸੱਜਣੋ, ਹਾਂ ਸ਼ਕੀਨ ਸ਼ਕੂਨ ਵੀ ਬਹੁਤ ਆ, ਖੜਨੀ ਖੁੜਨੀ ਵੀ ਟੌਪ ਕਲਾਸ ਆ ਇਹਦੀ।
ਬਾਕੀ ਸ਼ਕੀਨ ਆ ਬਾਈ, ਜਦੋਂ ਖੜਦੀ ਖੁੜਦੀ ਆ ਹੈ।
ਜਿਵੇਂ ਇੱਕ ਮੇਲੇ ਦੀ ਤੁਹਾਨੂੰ ਮੈਂ ਦੱਸਿਆ ਰਿੰਗ 'ਚ ਬੁੱਲ ਖੜਦੇ ਨੇ, ਉਹ ਗੱਲਬਾਤ ਆ। ਤੇ ਬਾਕੀ 3 ਨੰਬਰ ਵਾਲੀ ਵੀ ਦਿਖਾਉਣੇ ਆ ਤੁਹਾਨੂੰ। ਲੈ ਸੱਜਣੋ, ਹੁਣ ਲੱਗਿਆ ਤੁਹਾਨੂੰ 3 ਨੰਬਰ ਵਾਲੀ ਦਿਖਾਉਣਾ। ਇੱਥੇ ਮਾਰਦੇ ਤਰਸ ਕੈਮਰਾ। ਇਹ ਕਿਹੜੀ ਨਸਲ 'ਚ ਪੈਂਦੀ ਆ ਸਿਰੇ?
ਇਹ ਜਰਸੀ ਕਰਾਸ ਆ ਬਾਈ।
ਹਾਂ, ਇਹ ਜਰਸੀ ਕ੍ਰਾਸ 'ਚ ਪੈ ਗਈ ਹੈ ਨਾ। ਆ ਰੰਗ ਇਹਦਾ ਭਗਮਾ ਜਿਹਾ, ਜਿਵੇਂ ਆਪਾਂ ਕਹਿ ਲਈਏ ਵੀ ਰੈੱਡ ਤੇ ਬਲੈਕ ਸ਼ੇਡ ਜਿਹਾ ਆ ਗਿਆ।
ਹਾਂ,
ਇਹਨੂੰ ਵੀ ਖੋਲ ਕੇ ਤੋਰ ਦੇ ਇੱਕ ਵਾਰੀ। ਸੂਆ ਕਿਹੜਾ ਬਾਈ ਇਹਦਾ?
ਦੂਜਾ ਸੂਆ ਬਾਈ ਇਹਦਾ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹ ਬਾਈ ਦੋ ਚਾਰ ਦਿਨ ਲਿਜਾ ਵੀ ਸਕਦੀ ਆ ਹਨਾ, ਸੂ ਵੀ ਸਕਦੀ ਆ ਪਹਿਲਾਂ, ਇੱਕ ਦੋ ਦਿਨ ਲੈ ਜੂਗੀ ਬਾਕੀ ਹਨਾ।
ਅੱਛਾ, ਲੱਗਦੀ ਹੈ
ਮੌਕੇ ਜੇ ਤੇ ਲਾਉਂਦੀ ਆ ਜ਼ਿਆਦਾ ਇਹ, ਉਹਨੇ ਦੱਸਿਆ ਜੀ, ਉਹ ਕਹਿੰਦੇ ਮੌਕੇ ਜੇ ਤੇ ਲਾਉਂਦੀ ਆ ਇਹ।
ਮੇਰੇ ਤਜਰਬੇ ਨਾਲ ਤਾਂ ਕਹਿੰਦੀ ਆ ਵੀ 5 ਤੋਂ 7 ਦਿਨ ਕੱਢ ਦੂਗੀ ਇਹ।
ਹਾਂ, ਬਾਕੀ ਜੇ ਕਈ ਵਾਰ ਹਿੱਲ ਚਾਲ ਹੋ ਜਾਂਦੀ ਹੈਗੀ, ਹਿੱਲ ਚਾਲ ਹੋ ਜਾਂਦੀ ਹੈਗੀ, ਉਦੋਂ ਫਿਰ ਉਹ ਹੋ ਜਾਂਦੀ ਆ।
ਓਏ ਹੁਣ ਤਾਂ ਇਹਨੂੰ ਕੀ ਹੱਲ ਚੱਲ ਹੋਊਗੀ, ਹੁਣ ਤਾਂ 1 ਕਿੱਲੇ ਦੀ ਬੰਨੀ ਹੋਈ ਆ।
ਆ ਦਿਨ ਸੱਜਣੋਂ ਲਿਜਾ ਸਕਦੀ ਹੈ 5 ਤੋਂ 7 ਮੇਰੇ ਤਜਰਬੇ ਦੇ ਹਿਸਾਬ ਨਾਲ, ਜਿਵੇਂ ਰੋਜ਼ ਪਸ਼ੂਆਂ 'ਚ ਰਹਿੰਦੇ ਆ।
ਕਿਉਂ ਗੱਡੀ ਗੁੱਡੀ ਜਦੋਂ ਗੱਡੀ ਗੁੱਡੀ 'ਚ ਪਸ਼ੂ ਚੜ ਜਾਂਦਾਗਾ,
ਤੇ ਬਾਕੀ ਤੁਹਾਨੂੰ ਪਤਾ ਯਾਰ ਕਈ ਪਸ਼ੂ ਮੌਕੇ ਤੇ ਤਿਆਰ ਹੋ ਕੇ ਲਾਉਂਦੇ ਹੁੰਦੇ ਨੇ, 5 ਤੋਂ 4 ਦਿਨ ਲੈ ਜੂ।
ਜਿਵੇਂ ਹੁਣ ਗੱਡੀ ਗੁੱਡੀ ਚੜ ਗਈ ਤਾਂ ਹਿਲ ਚੱਲ ਕੇ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪੈਂਦਾ ਪਸ਼ੂ ਹਨਾ।
ਹਾਂ, ਉਹ ਫਿਰ ਗੱਡੀ 'ਚ ਚੜਾ ਕੇ ਗੇੜਾ ਦਵਾ ਦੇਣਾ ਇੱਕ ਪਹਿਲਾਂ, ਛੇਤੀ ਸਵਾ ਦਾਂਗੇ।
ਹਾਂ,
ਲੈ ਹੋ ਜਾਂਦਾ ਸੱਜਣੋਂ, ਮਜ਼ਾਕ ਦੀ ਗੱਲ ਅੱਡ ਆ, ਚਲੋ ਸੀਰੀਅਸ ਹੁੰਦੇ ਆ ਥੋੜਾ ਜਿਹਾ ਮੁੱਦੇ ਤੇ। ਗੱਡੀ ਦੇ ਵਿੱਚ ਕਈ ਵਾਰੀ ਨਾ ਜਦੋਂ ਪਸ਼ੂ ਚੜਦਾ ਉਖਲੀਆਂ ਅਖਲੀਆਂ ਪੈ ਕੇ ਜਾਂ ਸਫ਼ਰ 'ਚ ਜਾ ਕੇ ਉਹ ਛੇਤੀ ਵੀ ਸੂ ਪਾਉਂਦਾ ਇੱਕ ਦੋ ਦਿਨ, ਇਹੀ ਜਿਹੀ ਗੱਲ ਨਹੀਂ।
ਬਾਕੀ ਥਣ ਥੂਣ ਬਾਹਲੇ ਚੰਗੇ ਨੇ GuRi, ਤੇਰੀਆਂ ਮੁੱਛਾਂ ਨਾਲ ਦੇ ਥਣ ਨੇ
ਠੰਡੀ ਸੀਲ ਕਿਵੇਂ ਆ?
ਠੀਕ ਠੰਡੀ ਦਾ ਬਾਹਲੇ ਆਪਾਂ ਕਾਹਦਾ ਸੋਲਾ ਕੋਈ ਬਾਹਲਾ ਆਇਆ ਹੁੰਦਾ ਨਾ, ਇੱਕ ਤਾਂ ਪਸ਼ੂ ਕੋਈ ਬਾਹਲਾ ਹੋ ਗਿਆ ਆਪਾਂ ਹੋ ਜਾ ਲੈਂਦੀ ਨਹੀਂ ਪਸ਼ੂ ਹਨਾ।
ਹਾਂ ਠੀਕ ਹੈ ਗੱਲ। ਹਾਂ ਨਾ ਜਾਨਵਰ ਸੱਜਣੋਂ ਠੰਡਾ ਸੀਲ ਆ, ਤੇ ਮੇਨ ਗੱਲ ਆ ਯਾਰ ਜਿਹੜੀ ਦੁੱਧ ਵੀ ਬਾਈ ਇਹਦਾ ਮੈਸਾਂ ਵਰਗੀ ਹੋਊਗਾ।
ਠੀਕ ਹੈ, ਮੇਨ ਬਾਈ ਥਣ ਥੂਣ ਬਾਹਲਾ, ਥਣ ਥੂਣ ਬਾਹਲਾ ਚੰਗਾ ਕਹਿੰਦਾ ਠੀਕ ਆ ਨਾ, ਠੀਕ ਹੈ ਨਾ।
ਹਾਂ, ਤੇ ਮੇਨ ਗੱਲ ਆ ਜਿਹੜੀ ਆਈਟਮ ਹੈਗੀ ਆ ਗਰਮੀ ਚੱਲਣ ਵਾਲੀ, ਕਿਉਂਕਿ ਗਰਮੀ ਗੁਰਮੀ ਨਹੀਂ ਬਾਹਲੀ ਮਨਾਉਂਦੀ ਇਹ।
ਆ ਦੇਖ ਥਣ ਦੇਖ ਕੇ ਇਹ ਲੱਗੇ ਹੋਏ ਨੇ,
ਆਣ ਲੱਗੇ ਨੇ ਐਨ ਪੂਰੇ ਟੌਪ ਦੇ। ਪੈਸੇ ਇਹਦੇ ਵੀ ਫੋਨ ਤੇ ਕਰਾਂਗੇ ਫਿਰ, ਦੱਸ ਦੇ।
ਠੀਕ ਆ ਨਾ। 9 ਜਾਂ 10 ਦਾ ਨਾਗਾ 55,000 ਰੁਪਏ ਕਰ ਦਿਆਂਗੇ ਇਹਦਾ ਮੁੱਲ,
ਇਹਦਾ ਮੁੱਲ ਕਰਦੇ ਆ 55, ਦੇ ਕਿੰਨੇ ਹੀ ਦੇਵਾਂਗੇ?
52,000 ਦੀ ਦੇ ਦਾਂਗੇ।
40 ਦੀ ਨਹੀਂ ਦਿੰਦੇ?
ਹੈ 40 ਦੀ ਕੋਈ ਗੱਲ ਨਹੀਂ, 40 ਦੀ ਰੁੱਤ ਕਿਹੜੀ ਹੈਗੀ ਹਨਾ, ਬੱਚਿਆਂ ਨਹੀਂ ਦਿੰਦਾ ਹੈਗਾ ਅਗਲਾ।
40 ਦੀ ਹੈ। ਹਾਂ, 40 ਦੀ ਬਾਈ ਕਹਿੰਦਾ ਯਾਰ ਠਹਿਰ ਕੇ ਦੇਵਾਂਗੇ, ਹਲੇ ਕਹਿੰਦਾ ਇਹ ਦੇਵਾਂਗੇ 52 ਦੀ।
ਹਾਂ
ਬਾਕੀ ਬਾਈ ਨੂੰ ਫੋਨ ਮਿਲਾ ਲਿਓ, ਇਹੀ ਜੀ ਗੱਲ ਨਹੀਂ, ਰੇਟ ਬਣ ਜਾਂਦਾ ਹੁੰਦਾ। ਹੁਣ ਮਾਰਦੇ ਆ ਵੱਛੀ ਦੇ ਕੈਮਰਾ, ਇਹ ਸੂਈ ਹੋਈ ਆ।
ਹਾਂ ਹਾਂ, ਇਹ ਸੂਈ ਹੋਈ ਆ ਬਾਈ, ਬਾਹਲੇ ਕਹਿੰਦੇ ਨੇ ਛੋਟੇ ਭਾਅ ਦੀ, ਛੋਟੇ ਭਾਅ ਦੀ ਹਨਾ, ਤੇ ਆਪਾਂ ਥੋੜ੍ਹੀਆਂ ਜਿਹੀਆਂ ਜ਼ਿਆਦੇ ਵਹਿੜਾਂ ਵੱਡੀਆਂ ਵੁੱਡੀਆਂ ਲੈਂਦੇ ਹੁੰਦੇ ਆਂਗੇ।
ਹਾਂ
ਚੱਲ ਵਿੱਚ ਹੁਣ ਬਾਹਲੇ ਫੋਨ ਆਈ ਗਏ, ਚੱਲ ਫਿਰ ਤਾਂ ਕਰਕੇ ਉਹ ਹੋ ਜਾਂਦਾ ਗਾ।
ਠੀਕ ਆ ਗੱਲ ਆ, ਉਹ ਲੈਣਾ ਵੀ ਪੈਂਦਾ ਇੱਕ ਅੱਧਾ ਜਾਨਵਰ।
ਹਾਂ ਹਾਂ,
ਇਹ ਆ ਗਈ ਸੱਜਣੋਂ ਛੋਟੇ ਭਾਅ ਵਾਲੀ ਵੱਛੀ ਆ। ਸੂਆ ਕਿਹੜਾ ਇਹਦਾ ਬਾਈ?
ਦੂਜਾ ਸੂਆ ਬਾਈ ਇਹਦਾ,
ਸੂਆ ਦੂਜਾ। ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਦੇ ਥੱਲੇ 13-14 ਕਿਲੋ ਤਿਆਰ ਆ ਹੁਣ, 14 ਕਿਲੋ ਤਿਆਰ ਹੈਗਾ।
14 ਕਿਲੋ ਰੈਡੀ ਆ।
ਹਾਂ ਹਾਂ, ਇਹਨੂੰ ਹੋ ਗਏ ਹੋਣਗੇ ਬਾਈ 25 ਦਿਨ, 20-25 ਦਿਨ ਆ ਬੈਠਾ ਉਹਦਾ ਬੱਚਾ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ? ਅੱਛਾ, ਇਹਨੂੰ ਹੋ ਗਏ 20-25 ਦਿਨ। ਬੱਚੇ ਤੇ ਵੀ ਮਾਰ ਤਰਸ ਕੈਮਰਾ, ਉਹ ਤੇਰੇ ਪਿਛਲੇ ਬੰਨੇ ਬੈਠਾ। ਇਹ ਹੈਗੀ ਆ ਸੱਜਣੋਂ 20 ਤੋਂ 25 ਦਿਨ ਦੀ ਸੂਈ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ 40,000 ਆ ਬਾਈ ਮੁੱਲ।
ਇਹਦਾ 40 ਮੁੱਲ ਆ, ਬਾਕੀ ਮੌਕੇ ਤੇ ਕਰ ਲਾਂਗੇ। ਆ ਤੋੜ ਕੇ ਦਿਖਾ ਦੇ ਇੱਕ ਵਾਰੀ ਖੋਲ ਕੇ।
ਹਾਂ ਹਾਂ, ਬਾਕੀ ਚੰਗੀ ਚੰਗੀ ਹੈਗੀ ਬਾਈ, ਇੱਕ ਤਾਂ ਐ ਹੁੰਦਾ ਹਨਾ ਵੀ
ਲੈ ਵੱਛੀ ਸੱਜਣੋਂ ਚੰਗੀ ਆ, ਦੁੱਧ ਹੈਗਾ 14 ਕਿਲੋ ਬਾਈ ਕਹਿੰਦਾ, ਸੂਆ ਹੈਗਾ ਦੂਜਾ ਤੇ 20 ਤੋਂ 25 ਦਿਨਾਂ ਦੀ ਇਹ ਹੈਗੀ ਆ ਬਾਈ ਸੂਈ ਹੋਈ।
ਗਰੀਬ ਘਰੋਂ ਆਈ ਹੋਈ ਆ ਬਾਈ ਇਹ ਵੀ ਬਾਹਲਾ ਯਾਰ ਹਨਾ।
ਥਣ ਥਨੌੜ ਚੰਗਾ ਲੱਗਿਆ, ਇਹੀ ਜੀ ਗੱਲ ਨਹੀਂ। ਬਾਕੀ ਸਮੇਂ ਦੇ ਹਿਸਾਬ ਨਾਲ ਤੁਸੀਂ ਇਹਦੀ ਲੇਵੇ ਦੀ ਜੱਜਮੈਂਟ ਕਰ ਲਿਓ, ਕਿਉਂਕਿ ਚਵਾਈ ਦਾ ਸਮਾਂ ਪਿਆ ਹਜੇ। ਬਾ ਕਮਾ ਲਓ ਜੀ। ਇਹਦਾ ਬਾਈ ਕਹਿੰਦਾ ਲਵਾਂਗੇ 40,000 ਹੈ, ਮਾਨਤਾਨ 40 ਚੋਂ ਕਰ ਦਾਂਗੇ, ਇਹੀ ਜੀ ਗੱਲ ਨਹੀਂ। ਫੋਨ ਬਾਈ ਨੂੰ ਮਿਲਿਆ ਲਿਓ ਸੀਰੇ ਨੂੰ। ਤੇ ਹੁਣ ਸੱਜਣੋਂ ਤੁਹਾਨੂੰ ਦਿਖਾਵਾਂਗੇ ਆਪਾਂ ਦੋ ਜਰਸੀ ਨਸਲ ਦੀਆਂ ਵੱਛੀਆਂ। ਤਰਸਾ ਇੱਧਰ ਲਿਆ ਓਏ। ਆ ਫਤਿਹ ਕਹਿੰਦਾ ਮੈਨੂੰ ਵੀ ਦਿਖਾ ਦੇ ਯਾਰ ਵੱਛੀਆਂ ਨਾਲ, ਇੱਥੇ ਮਾਰ ਦੇ ਕੈਮਰਾ। ਤੇਰਾ ਨਾਮ ਦੱਸ ਦੇ ਕੀ ਆ ਫਿਰ?
ਫਤਿਹ।
ਹੈ?
ਫਤਿਹ।
ਉੱਚੀ ਦਾ ਬੋਲ ਮਾੜਾ ਜਿਹਾ।
ਫਤਿਹ।
ਹੈ ਤੇਰੇ ਸਦਕੇ, ਤੂੰ ਵੀ ਵਪਾਰੀ ਬਣੇਗਾ?
ਨਾ।
ਹੈ?
ਮੈਂ ਤਾਂ ਵੱਡਾ ਹੋ ਗਿਆ, ਪਤਾ ਕੀ ਬਣੂ?
ਕੀ ਬਣੇਗਾ?
ਸੀਰਾ। ਮੈਂ ਸਾਲੇ ਕਿਆ ਕਰੂੰ, ਮੈਂ ਸਾਲੇ ਕਿਆ ਕਰੂੰ।
ਸੀਰਾ ਤਾਂ ਤੇਰਾ ਡੈਡੀ ਹੈ। ਮੈਂ ਸਾਲੇ ਕਿਆ ਕਰੇਗਾ?
ਹੂੰ।
ਵਪਾਰੀ ਬਣੇਗਾ? ਹੈ?
ਨਾ।
ਪੜ੍ਹ ਕੇ ਬਣਦਾ ਨਹੀਂ, ਮੁਲਾਜ਼ਮ ਨਹੀਂ ਲੱਗਦਾ ਪੜ੍ਹ ਕੇ।
ਹੈ?
ਕੰਮ ਕਰ ਲੈਣਾ, ਪਰ ਮੇਰੇ ਇੱਕ ਖੂਹ ਦੋ, ਇੱਕ ਮੈਂ ਘਰੇ ਸੀ, ਇੱਕ ਮੇਰਾ I card ਘਰੇ ਆ, ਇੱਕ ਖੂਹ ਚੋਂ ਲੈ ਕੇ ਆਇਆ।
ਹਾਂ, ਅੱਛਾ
ਸਜੂ ਦਾ ਤਾਂ ਪਹਿਲਾਂ ਹੀ ਪਿਆ।
ਅੱਛਾ, ਆ ਬੰਦਾ ਵੈਲੀ ਆ ਓਏ ਫਤਿਹ, ਇਹੀ ਗੱਲ ਨਹੀਂ। ਲੈ ਫਤਿਹ, ਵੱਛੀ ਖੋਲ ਕੇ ਤੋੜ ਕੇ ਦਿਖਾ ਫਿਰ ਇੱਕ, ਕਿਹੜੀ ਮਰਜ਼ੀ ਤੋੜ ਦੇ ਦੋਨਾਂ ਚੋਂ। ਆ ਛੋਟੀ ਆ ਤੇਰੇ ਜਿੱਡੀ ਕਾ, ਇਹਨੂੰ ਤੋੜ ਦੇ।
ਬਸ ਆਹੀ ਦਿਖਾ ਦੇ ਤੋਰ ਕੇ, ਕਿਹੜਾ ਵਿਚਾਰੀਆਂ ਨੇ।
ਹੈ ਉਹ ਫੜਾ ਦੇ ਉਹਨੂੰ, ਤੋੜ ਦੂਗਾ। ਇਹਦੀ ਉਮਰ ਕਿੰਨੀ ਕਾ?
ਇਹ ਬਾਈ 3-4 ਕੁ ਮਹੀਨਿਆਂ ਦੀ ਵੱਛੀ ਆ ਇਹ।
ਇਹ ਬਾਹਲੀ ਛੋਟੀ ਜਿਹੀ ਲੈ ਯਾਰ।
ਫਿਰ ਛੋਟੀ ਉਹ ਮਿਲਦੀ ਨਹੀਂ ਕਈ ਵਾਰ ਹਨਾ, ਚੰਗੀ ਕਿਸੇ ਕੋਲੇ ਹੁੰਦੀ ਹੈ ਤੇ ਹੈ ਵਾਲੇ ਬਾਈਆਂ ਨੇ।
ਨਾ ਬੱਚੀ ਚੰਗੀ ਆ। ਇਹ ਆ ਗਈ ਪਿਓਰ ਜਰਸੀ ਚ ਆ ਗਈ ਹਨਾ।
ਹਾਂ ਹਾਂ, ਪਿਓਰ ਜਰਸੀ ਆ ਬਾਈ ਇਹ।
ਇਹ ਆ ਗਈ ਸੱਜਣੋ ਪਿਓਰ ਜਰਸੀ ਨਸਲ ਦੀ। ਇਹਦੇ ਪੈਸੇ ਕਿੰਨੇ ਲਵਾਂਗੇ?
ਅਰੇ।
ਇਹ 7000, ਇਹ 7000 ਦੀ ਦੇ ਦਾਂਗੇ ਬਾਈ ਇਹ।
ਇਹਦਾ ਜੋੜੇ ਦੇ ਹੀ ਨਿਬੇੜ ਦੇ ਕੰਮ। ਆਓ ਦੂਜੀ ਉਹ ਤੇ ਵੀ ਮਾਰਦੇ 2 ਨੰਬਰ ਵਾਲੀ ਦੇ ਦਰਸ ਕੈਮਰਾ ਓਏ।
ਉਹ 13,000 ਦੀ ਦੇ ਦਾਂਗੇ।
ਦੋਨਾਂ ਦਾ 20 ਬਣਦਾ, ਜੋੜਾ 15 ਦੇ ਦਾਂਗੇ।
ਹਾਂ, ਨਾ ਨਾ, ਹਾਂ, ਇੰਨਾ ਦਾ ਘੱਟ ਕੇ ਜੈ ਜੀ ਮੁੱਲ ਕਰਿਆ ਗਿਆ ਵੀ ਕੋਈ ਤਾਂ ਬਾਹਲਾ ਕਰੀ ਚੱਲ।
ਹੋਰ
ਇਹ ਵੀ ਹੁਣ ਉਹ ਬਾਈ ਆਪ ਹੈ ਨਹੀਂ ਘਰੇ, ਜਿਹਦੀਆਂ ਬੱਚੀਆਂ ਨੇ ਇਹ ਗੇਜੀ ਦੇ ਨੇ ਬੱਚਿਆਂ ਨੇ।
ਗੇਜੀ ਦੀਆਂ ਬੱਚੀਆਂ ਨੇ ਇਹ।
ਉਹ ਹੁਣ ਗੇਜੀ ਨੂੰ ਪੁੱਛ ਲਿਓ ਹੁਣ, ਕਈ ਵਾਰ ਇੱਕ ਦੋ ਦਵਾਈਆਂ ਨੇ ਉਹ ਬਾਈ, ਫਿਰ ਆਪਾਂ ਤਾਂ ਉਹ ਜਾਇਜ਼ ਹੀ ਕਰ ਦਿੰਦੇ ਹਨਾ। ਹੁਣ ਸਪਰੇਅ ਕਰਨ ਗਏ ਹੋਣੇ ਮੱਕੀ ਤੇ।
ਹਾਂ, ਇਹ ਬੱਚੀਆਂ ਹੈਗੀਆਂ ਸੱਜਣੋ ਗੇਜੀ ਦੀਆਂ ਨੇ। ਗੇਜੀ ਵੀ ਸੱਜਣਾ ਆਪਣਾ ਫਤਿਹਗੜ੍ਹ ਛੰਨਾ ਵਾਲਾ। ਤੇ ਨੰਬਰ ਬਾਈ ਸੀਰੇ ਦਾ ਮਿਲਿਆ ਲਿਓ ਤੁਸੀਂ, ਇਹੀ ਜਿਹੀ ਗੱਲ ਨਹੀਂ, ਰੇਟ ਹੋ ਜਾਊਗਾ। ਦੋਨਾਂ ਦਾ ਬਾਈ ਨੇ ਕਰਿਆ 20,000 ਤੇ ਬਾਕੀ ਮਾਨ ਤਾਨ ਵਿੱਚੋਂ ਕਰ ਦਾਂਗੇ ਆਏਗੇ ਸੱਜਣ ਦਾ।
ਹਾਂ, ਕੋਈ ਗੱਲ, ਹਾਂ ਹਾਂ, ਬਾਕੀ ਚੰਗੀਆਂ ਨੇ ਬੱਚਿਆਂ ਦੇਖ, ਇੱਕ ਤਾਂ ਹੁੰਦਾ ਥੱਲਿਓਂ, ਠੀਕ ਆ ਨਾ, ਚਾਰ ਥਾਣੀ ਨੇ, ਕੋਈ ਬਚੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗੀ। ਦੇਖ ਲੈ, ਇਹਦੇ ਵੀ ਦਿਖਾ ਦੇ ਹੈ।
ਠੀਕ ਹੈ ਗੱਲ। ਲੈ ਬਾਈ, ਜਿਹੜੇ ਸੱਜਣਾ ਦੀ ਡਿਮਾਂਡ ਹੁੰਦੀ ਆ ਅਕਸਰ ਵੀ ਬਾਈ ਯਾਰ ਆਪਾਂ ਨੂੰ ਜਰਸੀਆਂ ਚਾਹੀਦੀਆਂ ਨੇ, ਬਾਹਲੇ ਪੈਸੇ ਨਹੀਂ ਲਾ ਸਕਦੇ ਹਨਾ, ਉਹਨਾਂ ਵਾਸਤੇ ਆਪਾਂ ਬਾਈ ਨੂੰ ਆਖਿਆ ਵੀ ਸੀ, ਬਾਈ ਕਹਿੰਦਾ ਆਪਾਂ ਜਰਸੀ ਵੱਛੀਆਂ ਲੈ ਕੇ ਆਵਾਂਗੇ ਇਸ ਵਾਰੀ।
ਹੂੰ,
ਉਹ ਸੱਜਣਾ ਵਾਸਤੇ।
ਆਹ ਤਾਂ ਨਗੀਨੇ ਹੀ ਆ ਬਾਈ, ਆਹ ਤਾਂ ਮੰਨ ਕੇ ਚੱਲ ਇਹ ਤਾਂ ਕੋਈ ਲੇਖੇ ਨਹੀਂ ਹੈਗਾ ਗਾ। ਠੀਕ ਹੈ ਨਾ, ਜਿਹੜੀ ਆਹ ਵੱਛੀ ਹੈਗੀ ਇਹ ਟਾਈਮ ਨੂੰ ਇਹਨੇ ਮੰਨ ਕੇ ਚੱਲ ਵੀ ਜਿਵੇਂ ਹੁਣ ਮੇਲੇ ਆਉਂਦੇ ਉਹ ਜਿਹੇ ਮੇਲਿਆਂ 'ਚ ਖੜਾ ਲਾ ਵੱਛੀ, ਉਹ ਚੀਜ਼ ਬਣਨ ਵਾਲੀ ਹੈਗੀ ਇਹ।
ਅੱਛਾ, ਚੰਗੇ ਟੀਕੇ ਦੀ ਆ।
ਹਾਂ ਹਾਂ।
ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਰਹਿ ਜਾਂਦਾ ਬਾਈਆਂ ਨੂੰ ਬਰਨਾਲਾ। ਇਹਨਾਂ ਤੋਂ ਜਿਹੜਾ ਵੀ ਜਾਨਵਰ ਬਾਈ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਸੀਰੇ ਤੋਂ ਲੈ ਜਾਓ। ਧੰਨਵਾਦ।